ਅੱਜ ਦਾ Pap log ਖਾਸ ਕਰਕੇ ਪੰਜਾਬੀ ਜ਼ਬਾਨ ਨਾਲ ਸੰਬੰਧਿਤ ਹੈ ਅਤੇ ਪੰਜਾਬੀ ਲੋਕ ਵਿਰਸੇ ਨਾਲ ਸੰਬੰਧਿਤ ਹੈ। ਪੰਜਾਬ ਦਾ ਵਿਰਸਾ ਕਿੰਨਾ ਵਿਸ਼ਾਲ ਅਤੇ ਸੁਰਮਈ ਹੈ, ਇਸ ਨੂੰ ਸਿਰਫ ਉਹ ਲੋਕ ਹੀ ਜਾਣਦੇ ਹਨ ਜੋ ਇਸ ਨਾਲ ਜੁੜੇ ਹੋਏ ਹਨ। ਹੀਰ ਬੇਸ਼ੱਕ ਸਭ ਤੋਂ ਪਹਿਲਾਂ ਦਮੋਦਰ ਨੇ ਲਿਖੀ ਸੀ, ਪਰ ਜ਼ਿਆਦਾ ਮਕਬੂਲ ਹੀਰ ਵਾਰਿਸ ਸ਼ਾਹ ਦੀ ਹੀ ਹੋਈ, ਕਿਉਂਕਿ ਇਹ ਬੈਂਤਾਂ ਵਿੱਚ ਹੈ। ਇਸ ਦੀ ਇੱਕ ਵੰਨਗੀ ਪੁਰਾਣੀ ਫਿਲਮ ਹੀਰ ਰਾਂਝਾ ਵਿੱਚ, ਜੋ ਚੇਤਨ ਆਨੰਦ ਨੇ ਬਣਾਈ ਸੀ, ਦਾ ਇੱਕ ਗੀਤ ਲਤਾ ਮੰਗੇਸ਼ਕਰ ਨੇ ਇਸ ਤਰ੍ਹਾਂ ਗਾਇਆ ਸੀ ਜਿਸ ਤਰ੍ਹਾਂ ਕਿ ਹੀਰ ਗਾਈ ਜਾਂਦੀ ਹੈ। ਉਹ ਗਾਣਾ ਸੀ, ਡੋਲੀ ਚੜ੍ਹਦਿਆਂ ਹੀਰ ਨੇ ਬੈਣ ਕੀਏ, ਮੁਝੇ ਲੈ ਚੱਲੇ ਬਾਬਲਾ ਲੈ ਚੱਲੇ। ਬਹੁਤ ਹੀ ਸ਼ਾਨਦਾਰ ਗਾਣਾ ਹੈ। ਉੱਧਰ ਇਹ ਵੀ ਕਿਹਾ ਜਾਂਦਾ ਹੈ ਕਿ ਜਿੱਥੇ ਹੀਰ ਲੈਅ ਵਿੱਚ ਗਾਈ ਜਾਂਦੀ ਹੈ, ਉੱਥੇ ਮਿਰਜ਼ਾ ਹਿੱਕ ਦੇ ਜ਼ੋਰ ਨਾਲ ਗਾਇਆ ਜਾਂਦਾ ਹੈ। ਪੰਜਾਬ ਵਿੱਚ ਇਸ ਵਿਰਾਸਤੀ ਗਾਇਕੀ ਨੂੰ ਵਡਾਲੀ ਭਰਾਵਾਂ, ਸਰਤਾਜ, ਨੂਰਾ ਭੈਣਾਂ ਅਤੇ ਹੋਰ ਕਈਆਂ ਨੇ ਜਿੰਦਾ ਰੱਖਿਆ ਹੋਇਆ ਹੈ, ਪਰ ਬਹੁਤੇ ਗਾਇਕਾਂ ਨੇ ਸਿਰਫ ਪੈਸੇ ਕਮਾਉਣ ਦੀ ਖਾਤਰ ਉਹ ਵਿਰਸਾ ਰੋਲ ਕੇ ਰੱਖ ਦਿੱਤਾ ਅਤੇ ਉਹਨਾਂ ਦੀ ਪੇਸ਼ਕਾਰੀ ਸਿਰਫ ਨੱਚਣ ਟੱਪਣ ਤੱਕ ਹੀ ਸੀਮਿਤ ਹੋ ਕੇ ਰਹਿ ਗਈ। ਮੈਂ ਬਹੁਤ ਹੀ ਖੁਦਗਰਜ਼ ਹੋਵਾਂਗਾ ਜੇਕਰ ਪਿਛਲੇ ਦਿਨੀਂ ਕਾਲੀਦਾਸ ਥੀਏਟਰ ਪਟਿਆਲਾ ਵਿਖੇ ਪੰਜਾਬੀ ਯੂਨੀਵਰਸਿਟੀ ਦੇ ਪ੍ਰੋਫੈਸਰ, ਜੋ ਕਿ ਗਾਇਕ ਵੀ ਹਨ, ਸਰਦਾਰ ਅਮਨਦੀਪ ਸਿੰਘ ਨੇ ਜੋ ਪੇਸ਼ਕਾਰੀ ਪੇਸ਼ ਕੀਤੀ ਸੀ, ਉਸ ਨਾਲ ਉੱਥੇ ਮੌਜੂਦ ਸਰੋਤੇ ਅਸ਼-ਅਸ਼ ਕਰ ਉੱਠੇ। ਸੂਫੀ ਪ੍ਰੋਗਰਾਮ ਤਾਂ ਬਹੁਤ ਸਾਰੇ ਪੇਸ਼ ਕਰਦੇ ਹਨ, ਪਰ ਇਹ ਤੰਤੀ ਸਾਜ਼ਾਂ ਦੇ ਪ੍ਰੋਫੈਸਰ ਸਾਹਿਬਾਨ ਨੇ ਉਸ ਦਿਨ ਸਮਾਂ ਬੰਨ੍ਹ ਦਿੱਤਾ ਅਤੇ ਲੋਕਾਂ ਨੇ ਉਹਨਾਂ ਦੀ ਗਾਇਕੀ ਨੂੰ ਸੁਣ ਕੇ ਖੜ੍ਹੇ ਹੋ ਕੇ ਤਾੜੀਆਂ ਵਜਾ ਕੇ ਉਹਨਾਂ ਦਾ ਸਵਾਗਤ ਕੀਤਾ। ਲੋਕ ਆਨੰਦਮਈ ਸਥਿਤੀ ਵਿੱਚ ਇੱਥੋਂ ਤੱਕ ਪਹੁੰਚ ਗਏ ਸਨ ਕਿ ਉਹ ਇਸ ਵਿੱਚੋਂ ਬਾਹਰ ਹੀ ਨਹੀਂ ਨਿਕਲਣਾ ਚਾਹੁੰਦੇ ਸਨ। ਖੈਰ, ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਉਹਨਾਂ ਦੀ ਇੱਕ ਵੰਨਗੀ, ਜੋ ਕਿ ਸਾਡੇ ਇੱਕ ਇਨਕਲਾਬੀ ਕਵੀ ਸੰਤ ਰਾਮ ਉਦਾਸੀ ਜੀ ਦੀ ਲਿਖੀ ਹੋਈ ਹੈ, ਪੇਸ਼ ਕਰਦਾ ਹਾਂ, ਜਿਸ ਦੇ ਬੋਲ ਹਨ: ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ।
ਜਿਹੜੇ ਮਿਹਨਤਕਸ਼ ਲੋਕ ਨੇ, ਉਹਨਾਂ ਦੀ ਗੱਲ ਕਰਨੀ ਸੀ। ਉਹਨਾਂ ਦੀ ਰਚਨਾ ਵਿੱਚੋਂ ਕੁਝ ਬੋਲ ਆਪ ਜੀ ਦੇ ਨਾਲ ਸਾਂਝੇ ਕਰ ਰਿਹਾ ਹਾਂ।
ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ। ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ। ਤੂੰ ਵਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਤੂੰ ਵਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ। ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ। ਤੂੰ ਵਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਤੂੰ ਵਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਵਾਲ ਤਰਸਦੇ ਕੰਘੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ। ਗਰੀਬ ਘਰਾਂ 'ਚ ਕਿੱਥੇ ਨਾ ਸਮਾਂ ਕੰਘੀਆਂ ਕਰਨ ਦਾ, ਰੋਟੀ ਦੇ ਲਾਲੇ ਪਏ ਹੋਏ। ਉਸ ਲਿਖਤ ਦੇ ਵਿੱਚੋਂ ਇਹ ਗੱਲਾਂ ਨਿਕਲੀਆਂ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਵਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ, ਤੂੰ ਵਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ। ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਵਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ, ਤੂੰ ਵਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ। ਜਿੱਥੇ ਰੂਹ ਬਣ ਗਈ ਇੱਕ ਹਵਾ ਹੈ, ਜਿੱਥੇ ਜ਼ਿੰਦਗੀ ਇੱਕ ਪਛਤਾਵਾ ਹੈ, ਜਿੱਥੇ ਕੈਦ ਅਣਖ ਦਾ ਲਾਵਾ ਹੈ, ਜਿੱਥੇ ਅਕਲ ਮਸੂਸੀ ਮੁੜ ਪਈ ਖਾ ਰੋਜ਼ ਥਪੇੜੇ, ਤੂੰ ਮੱਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਜਿੱਥੇ ਬੰਦਾ ਜੰਮਦਾ ਸੀ ਹੈ ਟਕਿਆਂ ਦੀ ਮੀਰੀ ਪੀਰੀ ਹੈ, ਜਿੱਥੇ ਬੰਦਾ ਜੰਮਦਾ ਸੀਰੀ ਹੈ, ਸੀਰੀ ਕੰਮ ਕਰਨ ਵਾਲੇ, ਜਿੱਥੇ ਬੰਦਾ ਜੰਮਦਾ ਸੀਰੀ ਹੈ, ਟਕਿਆਂ ਦੀ ਮੀਰੀ ਪੀਰੀ ਹੈ, ਜਿੱਥੇ ਕਰਜ਼ੇ ਹੇਠ ਪੰਜੀਰੀ ਹੈ, ਕਰਜ਼ੇ ਹੇਠ ਪੰਜੀਰੀ ਹੈ, ਜਿੱਥੇ ਕਰਜ਼ੇ ਹੇਠ ਪੰਜੀਰੀ ਹੈ, ਬਾਪੂ ਦੇ ਕਰਜ਼ ਦਾ ਸੂਦ ਨੇ ਪੁੱਤ ਜੰਮਦੇ ਜਿਹੜੇ, ਬਾਪੂ ਦੇ ਕਰਜ਼ ਦਾ ਸੂਦ ਨਹੀਂ ਪੁੱਤ ਜੰਮਦੇ ਜਿਹੜੇ, ਤੂੰ ਵਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ, ਤੂੰ ਵਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ। ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਵਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ, ਤੂੰ ਵਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ, ਵਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ, ਤੂੰ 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 ਵਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ। ਦਮ ਨਾਲ ਦਮ ਭਰਾਂਗੀ ਰਾਂਝਿਆ ਵੇ, ਦਮ ਨਾਲ ਦਮ ਭਰਾਂਗੀ ਰਾਂਝਿਆ ਵੇ, ਜਿਵੇਂ ਕਵੇਂਗਾ ਕਰਾਂਗੀ ਰਾਂਝਿਆ ਵੇ, ਜਿਵੇਂ ਕਵੇਂਗਾ ਕਰਾਂਗੀ ਰਾਂਝਿਆ ਵੇ। ਓ ਦਮ ਨਾਲ ਦਮ, ਓ ਦਮ ਨਾਲ ਦਮ, ਦਮ ਨਾਲ ਦਮ ਭਰਾਂਗੀ ਰਾਂਝਿਆ ਵੇ, ਜਿਵੇਂ ਕਵੇਂਗਾ ਕਰਾਂਗੀ ਰਾਂਝਿਆ ਵੇ, ਜਿਵੇਂ ਕਵੇਂਗਾ ਕਰਾਂਗੀ ਰਾਂਝਿਆ ਵੇ। ਓ ਦਮ ਨਾਲ ਦਮ, ਦਮ ਨਾਲ ਦਮ। ਮੇਰਾ ਜਿਸਮ ਤੇ ਜਾਨ ਈਮਾਨ ਵੀ ਤੂੰ, ਮੇਰਾ ਰੱਬ ਰਸੂਲ ਕੁਰਾਨ ਵੀ ਤੂੰ, ਮੇਰਾ ਰੱਬ ਰਸੂਲ ਕੁਰਾਨ ਵੀ ਤੂੰ, ਮੇਰਾ ਜਿਸਮ ਤੇ ਜਾਨ ਈਮਾਨ ਵੀ ਤੂੰ, ਮੇਰਾ ਰੱਬ ਰਸੂਲ ਕੁਰਾਨ ਵੀ ਤੂੰ। ਸਿਰ ਕਦਮਾਂ ਤੇ, ਸਿਰ ਕਦਮਾਂ ਤੇ ਧਰਾਂਗੀ ਰਾਂਝਿਆ ਵੇ, ਜਿਵੇਂ ਕਵੇਂਗਾ ਕਰਾਂਗੀ ਰਾਂਝਿਆ ਵੇ, ਜਿਵੇਂ ਕਵੇਂਗਾ ਕਰਾਂਗੀ ਰਾਂਝਿਆ ਵੇ। ਓ ਦਮ ਨਾਲ ਦਮ ਭਰਾਂਗੀ ਰਾਂਝਿਆ ਵੇ, ਦਮ ਨਾਲ ਦਮ ਭਰਾਂਗੀ ਰਾਂਝਿਆ ਵੇ, ਜਿਵੇਂ।
ਕਵੇਂਗਾ ਕਰਾਂਗੀ ਰਾਂਝਿਆ ਵੇ, ਜਿਵੇਂ ਕਵੇਂਗਾ ਕਰਾਂਗੀ ਰਾਂਝਿਆ ਵੇ। ਤੇਰੇ ਹੁਕਮ ਨਾਲ ਜਾਨ ਨਿਸਾਰ ਕਰਸਾਂ, ਤੈਨੂੰ ਸੋਹਣਿਆ ਰੱਜ ਕੇ ਪਿਆਰ ਕਰਸਾਂ। ਤੇਰਾ ਪਾਣੀ ਵੀ, ਤੇਰਾ ਪਾਣੀ ਵੀ ਭਰਾਂਗੀ ਰਾਂਝਿਆ ਵੇ, ਤੇਰਾ ਪਾਣੀ ਵੀ ਭਰਾਂਗੀ ਰਾਂਝਿਆ ਵੇ, ਜਿਵੇਂ ਕਵੇਂਗਾ ਕਰਾਂਗੀ ਰਾਂਝਿਆ ਵੇ, ਜਿਵੇਂ ਕਵੇਂਗਾ ਕਰਾਂਗੀ ਰਾਂਝਿਆ ਵੇ। ਓ ਦਮ ਨਾਲ ਦਮ ਭਰਾਂਗੀ ਰਾਂਝਿਆ ਵੇ। ਗਾਓ ਮੇਰੇ ਨਾਲ, ਜਿਹੜੇ ਗਾ ਸਕਦੇ ਗਾਓ। ਰਾਂਝਿਆ ਵੇ, ਹੋ ਦਮ ਨਾਲ ਦਮ ਭਰਾਂਗੀ ਰਾਂਝਿਆ ਵੇ, ਦਮ ਨਾਲ ਦਮ ਭਰਾਂਗੀ ਰਾਂਝਿਆ ਵੇ, ਜਿਵੇਂ ਕਵੇਂਗਾ ਕਰਾਂਗੀ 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 ਰਾਂਝਿਆ ਵੇ।
ਇਸ ਤੋਂ ਬਾਅਦ ਪ੍ਰੋਫੈਸਰ ਸਾਹਿਬ ਨੇ ਸਾਡੇ ਸਭ ਦੇ ਦਿਲਾਂ ਦੇ ਹਰਮਨ ਪਿਆਰੇ ਸ਼ਿਵ ਕੁਮਾਰ ਬਟਾਲਵੀ ਜੀ ਦੀ ਇੱਕ ਵੰਨਗੀ ਮੈਂ ਕੰਡਿਆਲੀ ਥੋਰ ਵੇ ਸੱਜਣਾ ਗਾਈ, ਜਿਸ ਨੂੰ ਦਰਸ਼ਕਾਂ ਨੇ ਬਹੁਤ ਪਸੰਦ ਕੀਤਾ।
ਮੈਂ ਕੰਡਿਆਲੀ ਥੋਰ ਵੇ ਸੱਜਣਾ, ਮੈਂ ਕੰਡਿਆਲੀ ਥੋਰ ਵੇ ਸੱਜਣਾ, ਉੱਗੀ ਵਿੱਚ ਉਜਾੜਾਂ। ਉੱਗੀ ਵਿੱਚ ਉਜਾੜਾਂ ਹੋ, ਮੈਂ ਕੰਡਿਆਲੀ ਥੋਰ ਵੇ ਸੱਜਣਾ, ਉੱਗੀ ਵਿੱਚ ਉਜਾੜਾਂ। ਉੱਗੀ ਵਿੱਚ ਉਜਾੜਾਂ ਹੋ, ਜਾਇ ਉੱਡਦੀ ਬਦਲੋਟੀ ਕੋਈ ਵਰ ਗਈ ਵਿੱਚ ਪਹਾੜਾਂ।
ਵਰ ਗਈ ਵਿੱਚ ਪਹਾੜਾਂ ਹੋ, ਮੈਂ ਕੰਡਿਆਲੀ ਤੋਰ ਵੇ ਸੱਜਣਾ। ਜਾਂ ਕੋਈ ਵੋਟ ਕੇ ਜਿਸ ਦੇ ਹਲੇ ਨੈਣ ਨਹੀਂ ਸਨ ਖੁੱਲੇ ਹੈ, ਨੈਣ ਨਹੀਂ ਸਨ ਖੁੱਲੇ। ਮਾਰਿਆ ਮਲੀ ਕਾਸ ਗੁਲੇਲਾ, ਮੈਂ ਖਾਦੀਆਂ ਆੜਾਂ। ਮਾਰਿਆ ਮਲੀ ਕਾਸ ਗੁਲੇਲਾ, ਮੈਂ ਖਾਦੀਆਂ ਆੜਾਂ। ਹੋ ਲੈ ਖਾਦੀਆਂ ਆੜਾਂ ਹੋ, ਮੈਂ ਕੰਡਿਆਲੀ ਹੋਰ ਵੇ ਸੱਜਣਾ, ਉੱਗੀ ਵਿੱਚ ਜੋ ਬਿਲੇ। ਉੱਗੀ ਵਿੱਚ ਜੋ ਬਿਲੇ। ਹਾਂਜੀ। ਨਾ ਕੋਈ ਮੇਰੀ ਛਾਵੇਂ ਬੈਠੇ, ਨਾ ਪਤ ਖਾਵਣ ਲੇਲੇ। ਨਾ ਪਤ ਖਾਵਣ ਲੇਲੇ ਹੋ, ਮੈਂ ਕੰਡਿਆਲੇ ਹੋਰ ਵੇ ਸੱਜਣਾ। ਮੈਂ ਉਹ ਚੰਦਰੀ ਕਿ ਜਿਸ ਦੀ ਡੋਲੀ ਲੁੱਟ ਲਈ ਆਪ ਕੁਹਾਰਾਂ, ਬੰਨਣ ਦੀ ਥਾਂ ਬਾਬਲ ਜਿਸ ਦੇ ਆਪ ਕਲੀਰੇ ਲਾਹੇ। ਮੈਂ ਕੰਡਿਆਲੀ ਹੋਰ ਵੇ ਸੱਜਣਾ, ਉੱਗੀ ਕਿਤੇ ਕੁਰਾਹੇ। ਮਾਲੀ ਦਾ ਮਾਲੀ ਦਾ ਕੰਮ ਪਾਣੀ ਦੇਣਾ, ਹਾਂ, ਹੋ ਮਾਲੀ ਦਾ ਕੰਮ ਪਾਣੀ ਦੇਣਾ, ਉਹ ਭਰ ਭਰ ਮਸ਼ਕਾਂ ਪਾਵੇ। ਉਹ ਮਾਲਕ ਦਾ ਕੰਮ ਫੁੱਲ ਫਲ ਲਾਉਣਾ, ਉਹ ਮਾਲਕ ਦਾ ਕੰਮ ਫੁੱਲ ਫਲ ਲਾਉਣਾ, ਉਹ ਲਾਵੇ ਜਾਂ ਨਾ ਲਾਵੇ। ਲੋਏ ਲੋਏ ਭਰ ਲੈ ਕੁੜੀਏ, ਜੋ ਤੁਧ ਭਾਂਡਾ ਭਰਨਾ। ਓ ਸ਼ਾਹ ਮੁਸਈ ਬਿਨ ਸ਼ਾਹ ਮੁਹੰਮਦ, ਤੈਂ ਘਰ ਜਾਂਦੀ ਨੇ ਡਰਨਾ। ਘਰ ਆਣ ਨਨਾਣ ਨੇ ਗੱਲ ਕੀਤੀ, ਹੀਰੇ ਇੱਕ ਜੋਗੀ ਨਵਾਂ ਆਇਆ। ਕੰਨੀ ਉਸ ਦੇ ਦਰਸ਼ਨੀ ਮੁੰਦਰਾਂ, ਤੇ ਗਲ ਹੈਂਕੜਾ ਖੂਬ ਸੁਹਾਇਆ ਨੀ। ਕਹਿਣ ਤਖਤ ਹਜ਼ਾਰਾਂ ਦਾ ਇਹ ਰਾਜਾ, ਕਹਿਣ ਤਖਤ ਹਜ਼ਾਰਾਂ ਦਾ ਇਹ ਰਾਜਾ, ਬਾਲਨਾਥ ਤੋਂ ਜੋਗ ਲੈ ਆਇਆ। ਓ ਵਾਰਿਸ ਸ਼ਾਹ, ਇਹ ਫਕਰ ਤਾਂ ਨਹੀਂ ਖਾਲੀ, ਕਿਸੇ ਕਾਰਨ ਤੇ ਉਹ ਆਇਆ ਨੇ।
ਇਹ ਸੀ ਅੱਜ ਦਾ ਖਾਸ ਪ੍ਰੋਗਰਾਮ, ਜੋ ਖਾਸ ਕਰਕੇ ਪੰਜਾਬੀ ਲੋਕਾਂ ਲਈ ਹੀ ਹੈ, ਜੋ ਕਿ ਪੰਜਾਬੀ ਵਿਰਸੇ ਨੂੰ ਚੰਗੀ ਤਰ੍ਹਾਂ ਜਾਣਦੇ ਹਨ। ਅਗਲੇ ਹਫ਼ਤੇ ਫਿਰ ਪੇਸ਼ ਹੋਵਾਂਗਾ ਕਿਸੇ ਹੋਰ ਵੰਨਗੀ ਨਾਲ। ਤਦ ਤੱਕ ਆਪ ਸਭ ਦਾ ਬਹੁਤ ਬਹੁਤ ਧੰਨਵਾਦ।